ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਬਹੁਤ ਸਾਰੇ ਬੱਚੇ ਕਹਿੰਦੇ ਨਾ ਕਿ ਜਦੋਂ ਤੱਕ ਫਾਈਲ ਅੰਬੈਸੀ ਦੇ ਵਿੱਚ ਹੋਵੇ ਜਾਂ ਜਦੋਂ ਤੱਕ ਵੀਜ਼ਾ ਹੱਥ ਚ ਲਾ ਕੇ ਨਹੀਂ ਆਇਆ, ਪਾਸਪੋਰਟ ਸਟੈਂਪ ਤੇ ਸਟੈਂਪ ਨਹੀਂ ਲੱਗ ਜਾਂਦੀ, ਉਦੋਂ ਤੱਕ ਤਾਂ ਨਾ ਟੈਨਸ਼ਨਾਂ ਹੀ ਰਹਿੰਦੀਆਂ। ਤੇ ਉੱਪਰੋਂ ਸੱਚਾਈ ਆ, ਖਾਸ ਤੌਰ ਤੇ ਜਿਹੜੇ ਵੀ ਬੱਚਿਆਂ ਨੇ ਜਿਹੜੀ ਕਿ ਸਿੰਗਲ ਜੀਆਈਸੀ, ਮੈਂ ਤਾਂ ਕਹੂੰਗਾ ਕਿ ਹਾਫ ਜੀਆਈਸੀ, ਜਿਹੜੀ ਉਦੋਂ ਦੀ ਨਾਰਮਲ ਜੀਆਈਸੀ ਨੇ ਇਕੱਤੀ ਦਸੰਬਰ ਤੋਂ ਪਹਿਲਾਂ ਫਾਈਲ ਲਾਈਆਂ ਨਾ, ਮਾਰਕੀਟ ਦੇ ਵਿੱਚ ਨਾ ਵੀਡੀਓਜ਼ ਮੇਰੇ ਸਾਹਮਣੇ ਵੀ ਆਈਆਂ, ਮੇਰੇ ਬੱਚਿਆਂ ਨੇ ਵੀ ਮੈਨੂੰ ਸਵਾਲ ਆਉਣੇ ਸ਼ੁਰੂ ਹੋ ਚੁੱਕੇ ਜਿਹਨਾਂ ਦੀਆਂ ਫਾਈਲਾਂ ਅਸੀਂ ਲਾਈਆਂ। ਪਰ ਅੱਜ ਮੈਂ ਹਰ ਬੱਚੇ ਨੂੰ ਡੈਡੀਕੇਟ ਕਰੂੰਗਾ ਸ਼ੋਅ, ਚਾਹੇ ਉਹਨੇ ਸਾਡੇ ਤੋਂ ਫਾਈਲ ਲਵਾਈ, ਚਾਹੇ ਜਿੱਥੋਂ ਮਰਜ਼ੀ ਫਾਈਲ ਲਵਾਈ ਹੈ, ਕੋਈ ਵੀ ਤੁਹਾਡਾ ਏਜੰਟ ਹੈਗਾ, ਇਕੱਤੀ ਦਸੰਬਰ ਤੋਂ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਤੁਹਾਡੇ ਪੁਰਾਣੇ ਰੂਲ ਦੇ ਹਿਸਾਬ ਨਾਲ ਦਸ ਹਜ਼ਾਰ ਦੀ ਜੀਆਈਸੀ ਨਾਲ ਤੁਹਾਡੀ ਫਾਈਲ ਲੱਗੀ ਹੈ ਤੇ ਡਰਨ ਦੀ ਲੋੜ ਨਹੀਂ ਹੈ। ਜਿੰਨੀਆਂ ਅਫਵਾਹਾਂ ਆ ਰਹੀਆਂ, ਜਿੰਨਾ ਡਰਾਇਆ ਜਾ ਰਿਹਾ, ਸਿਰਫ ਗੱਲਾਂ ਹੀ ਆ, ਕਿਉਂਕਿ ਹਰ ਬੰਦੇ ਦਾ ਨਾ ਮੈਂ ਤਾਂ ਕਹੂੰਗਾ ਆਪਣਾ ਵਪਾਰ ਆ, ਵਿਊਜ਼ ਲੈਣੇ, ਕਮੈਂਟਸ ਲੈਣੇ, ਵਟਐਵਰ ਕੁਝ ਵੀ ਆ। ਸੋ ਮੈਂ ਕਿਸੇ ਲਈ ਮਾੜਾ ਚੰਗਾ ਨਹੀਂ ਕਹੂੰਗਾ, ਪਰ ਆਪਾਂ ਅੱਜ ਦੇ ਸ਼ੋਅ 'ਚ ਗੱਲ ਕਰਨੀ ਹੈ ਟੈਕਨੀਕਲੀ। ਟੈਕਨੀਕਲੀ ਕੀ ਕਹਿੰਦਾ ਵਾ, ਜਿਸ ਦਿਨ ਤੁਹਾਡੀ ਫਾਈਲ ਲੱਗੀ ਆ, ਜਿਸ ਦਿਨ ਤੁਹਾਡੀ ਫਾਈਲ ਸਬਮਿਟ ਹੋਈ, ਉਦਣ ਰੂਲ ਕੀ ਹੈਗੇ ਆ, ਉਹ ਚੀਜ਼ ਮੈਟਰ ਕਰਦੀ ਆ। ਬਾਕੀ ਕੋਈ ਗੱਲਾਂ ਮੈਟਰ ਨਹੀਂ ਕਰਦੀਆਂ ਕਿ ਕਿੰਨੀ ਜੀਆਈਸੀ ਦਿੱਤੀ ਆ, ਆਪਾਂ ਦਸ ਹਜ਼ਾਰ ਦਿੱਤੀ ਆ, ਵੀਹ ਛੇ ਸੌ ਪੈਂਤੀ ਹੁਣ ਦੁਬਾਰਾ ਦੇਣੀ ਆ ਨਵੇਂ ਬੱਚਿਆਂ ਲਈ। ਜਿਸ ਦਿਨ ਤੁਹਾਡੀ ਫਾਈਲ ਲੱਗੀ, ਹੁਣ ਤਾਂ ਨਵਾਂ ਸਾਲ ਦੋ ਹਜ਼ਾਰ ਚੌਵੀ ਸਟਾਰਟ ਹੋ ਚੁੱਕਾ, ਹੁਣ ਤਾਂ ਨਵੀਂ ਜੀਆਈਸੀ ਨੇ ਜਿਹੜੀ ਫਾਈਲਾਂ ਲੱਗਣੀਆਂ ਅੰਡਰ S D S category. ਜੇ ਆਪਾਂ ਵੀਜ਼ੇ ਦੀ ਉਮੀਦ ਕਰਨੀ ਆ, ਸਭ ਨੂੰ ਪਤਾ ਪਿਛਲੇ ਚਾਰ ਮਹੀਨੇ ਨਜ਼ਾਰੇ ਵਾਲੇ ਰਹੇ ਆ ਤੇ ਲਗਭਗ ਹੰਡਰਡ ਪਰਸੈਂਟ ਵੀਜ਼ਾ ਹੀ ਆਇਆ। ਤਾਂ ਮੈਂ ਗੱਲ ਕਰੂੰਗਾ ਉਹ ਸਾਰੇ ਬੱਚਿਆਂ ਦੀਆਂ ਜਿਨ੍ਹਾਂ ਦੀਆਂ ਫਾਈਲਾਂ ਪੈਂਡਿੰਗ ਆ, ਹਜੇ ਤੱਕ ਰਿਜ਼ਲਟ ਨਹੀਂ ਆਏ। ਆਪਾਂ ਦੋ ਹਜ਼ਾਰ ਤੇਈ ਦੇ ਵਿੱਚ ਤੁਸੀਂ ਆਪਣੀ ਫਾਈਲ ਲਾਈ, ਖਾਸ ਤੌਰ ਤੇ ਦਸੰਬਰ 'ਚ ਫਾਈਲ ਲਾਈਆਂ, ਬੇਟਾ ਡਰਨ ਦੀ ਲੋੜ ਨਹੀਂ, ਜਿਸ ਦਿਨ ਫਾਈਲ ਲੱਗੀ ਉਸ ਦਿਨ ਕੀ ਰੂਲ ਆ ਮੈਟਰ ਕਰੇਗਾ। ਐਗਜ਼ਾਮਪਲ ਦੀ ਤੌਰ ਤੇ ਸਮਝਾਉਣ ਦੀ ਟਰਾਈ ਵੀ ਕਰਦਾ, ਸਾਡੇ ਕੋਲ ਬਹੁਤ ਇੱਕ ਵੱਡਾ ਨੰਬਰ ਜਿਹੜਾ ਹੈਗਾ, ਕਈ ਸੌ ਚ ਨੰਬਰ ਹੋਣਾ ਵਾ, ਜਿਹੜੇ ਬੱਚੇ ਨੇ ਫਾਈਲਾਂ ਲਾਈਆਂ, ਅੰਬੈਸੀ 'ਚ ਫਾਈਲ ਗਈ, ਆਇਲਸ ਐਕਸਪਾਇਰ ਹੋ ਗਈ। ਕਈ ਫਾਈਲ ਤਾਂ ਮੈਂ ਰੀਸੈਂਟ ਵੀ ਹੁਣ ਵੀਜ਼ਾ ਲਏ ਬੜਾ ਤਿੰਨ ਤਿੰਨ ਚਾਰ ਚਾਰ ਦਿਨ, ਹਫਤੇ ਦਸ ਦਿਨ ਚ ਆਇਲਸ ਐਕਸਪਾਇਰ ਹੋਣ ਵਾਲੀ ਸੀ, ਫਾਈਲਾਂ ਗਈਆਂ, ਪਰ ਜਿਸ ਦਿਨ ਉਹਨਾਂ ਦੀ ਫਾਈਲ ਅੰਬੈਸੀ 'ਚ ਗਈ ਉਹਨਾਂ ਦੀ ਆਇਲਸ ਵੈਲਿਡ ਸੀ, ਉਹਨਾਂ ਬੱਚਿਆਂ ਦੇ ਵੀਜ਼ਾ ਆਏ ਤੇ ਉਹ ਟਰੈਵਲ ਕਰ ਚੁੱਕੇ ਆ ਬਹੁਤ ਸਾਰੇ ਬੱਚੇ। ਤੇ ਜਿਸ ਦਿਨ ਤੁਹਾਡੀ ਫਾਈਲ ਲੱਗੀ ਆ ਉਸ ਦਿਨ ਕਿਹੜੇ ਆਧਾਰ ਤੇ ਫਾਈਲ ਲੱਗੀ ਆ, ਉਹ ਚੀਜ਼ ਮੈਟਰ ਕਰਦੀ ਆ। ਤੇ ਜਿੰਨਾ ਹੋ ਸਕਾ ਅਫਵਾਹਾਂ ਤੋਂ ਬਚੋ, ਕਿਉਂਕਿ ਅਫਵਾਹਾਂ ਤੇ ਜਿਹੜੀ ਮੈਂ ਕਹੂੰਗਾ ਨੈਗੇਟਿਵਿਟੀ ਡਰਾਉਣ ਦਾ ਮਕਸਦ ਇੱਕੋ ਹੀ ਹੁੰਦਾ ਕਿ ਤੁਹਾਡਾ ਫਾਇਦਾ ਚੱਕਿਆ ਜਾਵੇ। ਸੋ ਡਰਾਉਣ ਜਿਹੜੀ ਨੈਗੇਟਿਵਿਟੀ ਵਾਲੀ ਵੀਡੀਓ 'ਚ ਨਾ ਵਿਊਜ਼ ਵੀ ਜ਼ਿਆਦਾ ਹੁੰਦਾ, ਬਟ ਸੱਚਾਈ ਇਹ ਹੈ ਕਿ ਕੋਈ ਫਰਕ ਨਹੀਂ ਪੈਣ ਵਾਲਾ, ਖਾਸ ਤੌਰ ਤੇ ਪਹਿਲੇ ਛੇ ਮਹੀਨੇ। ਸੋ ਇਹਦੇ ਉੱਪਰ ਡਰ ਨਾ ਜਾਇਓ ਕਿਤੇ ਆਪਾਂ ਕਾਹਲੀ ਕਰ ਲਈਏ। ਇਹਨਾਂ ਛੇ ਮਹੀਨੇ ਪਿਨੈਕਲ ਵਾਲਿਆਂ ਨੇ ਵੀ ਕਹਿ ਦਿੱਤੇ ਛੇ ਮਹੀਨੇ ਤਾਂ ਕਹਿ ਰਹੇ, ਬੜਾ ਉੱਥੇ ਵੀ ਸਰਕਾਰ ਚ ਆਉਣੀ ਨਵੀਆਂ ਪਾਲਿਸੀਜ਼, ਉਮੀਦ ਤਾਂ ਕਰਦੇ ਇੱਦਾਂ ਟ੍ਰੈਂਡ ਚੱਲਦਾ ਰਹੇ, ਕਿਉਂਕਿ ਮੈਂ ਵੀ ਜਿੰਨੀਆਂ ਮਰਜ਼ੀ ਗੱਲਾਂ ਕਰ ਲਾਂ, ਮੇਰੇ ਕੋਲ ਵੀ ਜੇ ਬੱਚਾ ਆਇਆ ਵੀਜ਼ਾ ਨਹੀਂ ਲੱਗਾ ਤੇ ਸਾਡੀ ਵੀ ਬੇਟਾ ਕੋਈ ਫਾਇਦਾ ਨਹੀਂ ਸਾਨੂੰ ਹੁੰਦਾ, ਸਾਡਾ ਵੀ ਉਹ ਘਾਟਾ ਹੀ ਘਾਟਾ ਵਾ। ਅਸੀਂ ਤਾਂ ਉਮੀਦ ਕਰਦੇ ਇੱਦਾਂ ਟ੍ਰੈਂਡ ਵਧੀਆ ਚੱਲਦਾ ਰਹੇ, ਬਟ ਹਾਂ ਪਹਿਲੇ ਛੇ ਮਹੀਨੇ ਜਿਹੜਾ ਟ੍ਰੈਂਡ ਆ ਨਾ ਹਜੇ ਤਾਂ ਐਜ਼ it is he continue ਚੱਲੂਗਾ। ਤੇ ਸਪੈਸ਼ਲੀ ਜਿਹੜੇ ਬੱਚੇ ਨੇ ਹੁਣ ਫਾਈਲਾਂ ਲਾਉਣੀਆਂ, ਸਭ ਨੂੰ ਇਹ ਵੀ ਪਤਾ ਲੱਗ ਗਿਆ ਹੋਣਾ ਕਿ ਹੁਣ ਇੰਸਟਾਲਮੈਂਟ ਇੱਕ ਸਾਲ 'ਚ ਤੁਹਾਡੇ ਪੈਸੇ ਵਾਪਸ ਆਏ ਨੇ ਤੇ ਪਹਿਲੀ ਇੰਸਟਾਲਮੈਂਟ ਵਨ ਥਰਡ ਹੈਗੀ ਆ।
ਜਿਹੜੇ ਕਿ ਲਗਭਗ ਬੱਚਿਆਂ ਨੂੰ ਪਤਾ ਵੀ ਹੈ ਛੇ ਹਜ਼ਾਰ ਇੱਕ ਸੌ ਨੱਬੇ ਡਾਲਰ ਅਪਰੋਕਸੀਮੇਟ ਜਿਹੜੀ ਕਿ ਬਣ ਜਾਣੀ ਆ। ਸੋ ਬੱਚਿਆਂ ਦੀ ਮਰਜ਼ੀ ਹੈ ਕਿ ਉਹ ਬੱਚੇ ਆਪਣੀ ਅਗਲੇ ਸਾਲ ਦੀ ਫੀਸ ਲਈ ਜੋੜਦੇ ਆ, ਪੇਰੈਂਟਸ ਨੂੰ ਵਾਪਸ ਭੇਜਦੇ ਆ, ਜਾਂ ਆਪਣੇ ਕੋਲ ਰੱਖਦੇ ਆ, ਜਾਂ ਆਪਣੀਆਂ ਕੋਈ ਲਗਜ਼ਰੀ ਗੱਡੀਆਂ ਵਾਸਤੇ ਉਹ ਇਨਵੈਸਟ ਕਰਦੇ ਆ। ਸੋ ਬੱਚਿਆਂ ਦਾ ਪਰਸਨਲ ਡਿਸੀਜਨ ਹੋਊਗਾ। ਬਟ ਹਾਂ, Canada ਨੇ, ਸਰਕਾਰ ਨੇ ਬੱਚਿਆਂ ਦੀ ਫੇਵਰ ਦੇ ਵਿੱਚ, ਮੈਂ ਵੀ ਇਹ ਵੀ ਕਹੂੰਗਾ ਫੇਵਰ 'ਚ ਆ ਕਿ ਬੱਚਿਆਂ ਕੋਲ ਇੱਕ ਬੈਕਅਪ ਹੈਗਾ ਉੱਤੇ ਪੈਸੇ ਦਾ। ਬਟ ਆ ਜਿਹੜਾ ਮੁੱਦਾ ਸੀ ਇਸ ਵੀਡੀਓ ਦਾ, ਕੋਈ ਫਰਕ ਨਹੀਂ ਪੈਣ ਵਾਲਾ, ਕੋਈ ਡਰੋ ਨਾ। ਮੈਂ ਉਮੀਦ ਕਰਦਾ ਵੱਧ ਤੋਂ ਵੱਧ ਜਿਹੜੇ ਕਿ ਮੈਕਸਿਮਮ ਬੱਚਿਆਂ ਦੇ ਵੀਜ਼ਾ ਜਿਹੜੇ ਕਿ ਆਪਾਂ ਨੂੰ ਇਸ ਦੇ ਹੁਣੀ ਪੁਰਾਣੀ ਜੀਐਸਸੀ ਨਾਲ ਵੀ ਆਉਂਦੇ ਜਿਹੜੇ ਕਿ ਸਟਾਰਟ ਹੋਣ। ਸੋ ਇਸ ਲਈ ਜਲਦੀ ਵੀਡੀਓ ਇੰਸਟਾ ਤੇ ਕੱਲ ਬੇਟਾ ਸ਼ੇਅਰ ਵੀ ਕਰ ਦਾਂਗੇ। ਦੋ ਫਰੈਂਡ ਸੀਗੇ, ਇੱਕੋ ਦਿਨ ਉਹਨਾਂ ਦੀ ਫਾਈਲ ਲੱਗੀ, ਸਿਕਸਥ ਆਫ ਦਸੰਬਰ ਦੀ ਫਾਈਲ ਲੱਗੀ ਸੀ, Public ਕਾਲਜ ਫਾਈਲ ਲੱਗੀ, ਸੇਮ ਡੇ ਬੇਟਾ ਉਹਨਾਂ ਦਾ ਨਵੇਂ ਸਾਲ 'ਚ ਸਾਨੂੰ ਜਿਹੜਾ ਕੀ ਹੈ ਵੀਜ਼ਾ ਦੇਖਣ ਨੂੰ ਮਿਲ ਚੁੱਕਾ ਤੇ ਉਹਨਾਂ ਦੀ ਸਰਪ੍ਰਾਈਜ਼ ਵੀਡੀਓ ਵੀ ਤੁਹਾਡੇ ਇੰਸਟਾ ਤੇ ਸਾਂਝੀ ਕਰਾਂਗੇ। ਪ੍ਰੂਫ ਕਿ ਡਰਨ ਦੀ ਲੋੜ ਨਹੀਂ ਹੈ, ਸਭ ਕੁਝ ਬਹੁਤ ਵਧੀਆ ਹੋਊਗਾ। ਹੋਰ ਵੀ ਤੁਹਾਨੂੰ ਕੋਈ ਡਾਊਟ ਆ, ਤੁਸੀਂ ਸਾਡੇ ਇਸੇ ਡਿਸਪਲੇ ਹੁੰਦੇ ਨੰਬਰ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਸਾਡੀ ਟੀਮ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।